ਅੱਜ ਦੁਨੀਆ ਦੀਆਂ ਸੜਕਾਂ 'ਤੇ ਹਰ ਪਲ ਇੱਕ ਨਵੀਂ Hyundai ਕਾਰ ਸ਼ਾਮਲ ਹੋ ਰਹੀ ਹੈ। ਕੀ ਤੁਸੀਂ ਜਾਣਦੇ ਹੋ, ਇਹ ਵਿਸ਼ਾਲ ਕੰਪਨੀ, ਜੋ ਹਰ ਸਾਲ ਲੱਖਾਂ ਗੱਡੀਆਂ ਵੇਚਦੀ ਹੈ, ਇੱਕ ਗਰੀਬ ਕਿਸਾਨ ਦੇ ਸੁਪਨੇ ਤੋਂ ਪੈਦਾ ਹੋਈ ਸੀ? ਇੱਕ ਅਜਿਹਾ ਸੁਪਨਾ ਜਿਸ ਨੂੰ ਹਕੀਕਤ ਵਿੱਚ ਬਦਲਣ ਲਈ ਉਸ ਨੂੰ ਅਣਗਿਣਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਇਹ ਕਹਾਣੀ ਹੈ ਉਸ ਇਨਸਾਨ ਦੀ ਜਿਸ ਨੇ ਜ਼ੀਰੋ ਤੋਂ ਇੱਕ ਆਟੋਮੋਬਾਈਲ ਸਾਮਰਾਜ ਖੜ੍ਹਾ ਕੀਤਾ। ਕਿਵੇਂ ਇੱਕ ਆਟੋ ਰਿਪੇਅਰ ਦੀ ਛੋਟੀ ਜਿਹੀ ਦੁਕਾਨ ਦੁਨੀਆ ਦੀਆਂ ਸਭ ਤੋਂ ਵੱਡੀਆਂ ਕਾਰ ਕੰਪਨੀਆਂ ਵਿੱਚੋਂ ਇੱਕ ਬਣ ਗਈ। ਆਓ ਜਾਣਦੇ ਹਾਂ ਚੁੰਗ ਜੂ ਯੁੰਗ ਦੀ ਹੈਰਾਨ ਕਰਨ ਵਾਲੀ ਸੱਚੀ ਕਹਾਣੀ। ਇਹ ਕਹਾਣੀ ਹੈ ਇਸ ਕੰਪਨੀ ਦੇ ਮਾਲਕ ਦੀ, ਜੋ ਕਿ 1915 ਵਿੱਚ ਉੱਤਰੀ ਕੋਰੀਆ ਦੇ ਇੱਕ ਪਿੰਡ ਵਿੱਚ ਜਨਮੇ। ਉਸ ਦਾ ਬਚਪਨ ਗਰੀਬੀ ਵਿੱਚ ਗੁਜ਼ਰਿਆ। ਇੱਕ ਵਾਰ ਭੁੱਖ ਤੋਂ ਤੰਗ ਆ ਕੇ ਉਸਨੇ ਆਪਣੇ ਪਰਿਵਾਰ ਦੀ ਇੱਕੋ ਇੱਕ ਗਾਂ ਨੂੰ ਚੋਰੀ ਛੁਪੇ ਵੇਚ ਦਿੱਤਾ, ਤਾਂ ਜੋ ਉਹ ਸਿਓਲ ਜਾ ਕੇ ਆਪਣੀ ਕਿਸਮਤ ਅਜ਼ਮਾ ਸਕੇ। ਇਹ ਇੱਕ ਨੌਜਵਾਨ ਦਾ ਬੇਚੈਨ ਸੁਪਨਾ ਸੀ, ਇੱਕ ਬਿਹਤਰ ਜ਼ਿੰਦਗੀ ਦੀ ਤਲਾਸ਼। ਸਿਓਲ ਵਿੱਚ ਉਸ ਦਾ ਸਵਾਗਤ ਆਸਾਨ ਨਹੀਂ ਸੀ। ਉਸਨੇ ਕਈ ਔਖੇ ਕੰਮ ਕੀਤੇ, ਉਸਾਰੀ ਵਾਲੀ ਥਾਂ 'ਤੇ ਮਜ਼ਦੂਰੀ ਕੀਤੀ, ਇੱਕ ਦੁਕਾਨ 'ਤੇ ਭਾਰ ਢੋਇਆ। ਹਰ ਇੱਕ ਠੋਕਰ ਉਸ ਨੂੰ ਹੋਰ ਮਜ਼ਬੂਤ ਬਣਾਉਂਦੀ ਗਈ। ਉਸ ਦੀ ਇੱਕ ਵੱਡੀ ਖਾਹਿਸ਼ ਸੀ, ਆਪਣਾ ਕਾਰੋਬਾਰ ਸ਼ੁਰੂ ਕਰਨਾ। ਉਸ ਦੀ ਪਹਿਲੀ ਵੱਡੀ ਕੋਸ਼ਿਸ਼ ਇੱਕ ਚੌਲਾਂ ਦੀ ਦੁਕਾਨ ਸੀ। ਆਪਣੀ ਸਖਤ ਮਿਹਨਤ ਅਤੇ ਸਮਝਦਾਰੀ ਨਾਲ ਉਸਨੇ ਜਲਦ ਹੀ ਸਫਲਤਾ ਹਾਸਲ ਕੀਤੀ। ਪਰ 1939 ਵਿੱਚ ਜਾਪਾਨੀ ਕਬਜ਼ੇ ਦੌਰਾਨ ਵਪਾਰ ਬੰਦ ਹੋਣ ਕਾਰਨ ਉਸ ਦਾ ਇਹ ਸੁਪਨਾ ਅਧੂਰਾ ਰਹਿ ਗਿਆ। ਇਹ ਇੱਕ ਵੱਡਾ ਝਟਕਾ ਸੀ, ਪਰ ਚੁੰਗ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸਨ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਕੋਰੀਆ ਇੱਕ ਵਾਰ ਫਿਰ ਉੱਠ ਰਿਹਾ ਸੀ। ਚੁੰਗ ਨੇ ਇਸ ਮੌਕੇ ਨੂੰ ਪਛਾਣਿਆ। 1946 ਵਿੱਚ ਉਸਨੇ Hyundai ਮੋਟਰ ਇੰਡਸਟਰੀਅਲ ਕੰਪਨੀ ਦੀ ਸਥਾਪਨਾ ਕੀਤੀ। ਸ਼ੁਰੂਆਤ ਵਿੱਚ ਇਹ ਇੱਕ ਸਿਰਫ਼ ਛੋਟੀ ਜਿਹੀ ਆਟੋ ਰਿਪੇਅਰ ਦੀ ਦੁਕਾਨ ਸੀ। ਉਸ ਦੇ ਨਾਲ ਕੰਮ ਕਰਨ ਵਾਲੇ ਕੁਝ ਕਰਮਚਾਰੀ ਸਨ, ਜਿਨ੍ਹਾਂ ਕੋਲ ਪੁਰਾਣੇ ਸੰਦਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਇੱਕ ਵਾਰ ਇੱਕ ਗਾਹਕ ਦੀ ਕਾਰ ਦਾ ਇੱਕ ਮਹੱਤਵਪੂਰਨ ਪਾਰਟ ਟੁੱਟ ਗਿਆ। ਪੂਰੇ ਕੋਰੀਆ ਵਿੱਚ ਉਹ ਪਾਰਟ ਕਿਤੇ ਨਹੀਂ ਮਿਲ ਰਿਹਾ ਸੀ। ਚੁੰਗ ਨੇ ਹਾਰ ਨਹੀਂ ਮੰਨੀ। ਉਸਨੇ ਆਪਣੇ ਕਰਮਚਾਰੀਆਂ ਨਾਲ ਮਿਲ ਕੇ ਹੱਥਾਂ ਨਾਲ ਉਸ ਪਾਰਟ ਨੂੰ ਦੁਬਾਰਾ ਬਣਾਇਆ। ਇਹ ਸਿਰਫ਼ ਇੱਕ ਮੁਰੰਮਤ ਨਹੀਂ ਸੀ, ਇਹ ਉਸ ਦੀ ਸਮੱਸਿਆ ਹੱਲ ਕਰਨ ਦੀ ਅਦੁੱਤੀ ਸਮਰੱਥਾ ਅਤੇ ਗਾਹਕਾਂ ਪ੍ਰਤੀ ਵਚਨਬੱਧਤਾ ਦਾ ਪ੍ਰਮਾਣ ਸੀ। ਫਿਰ ਉਸਨੇ ਉਸਾਰੀ ਦੇ ਖੇਤਰ ਵਿੱਚ ਕਦਮ ਰੱਖਿਆ ਅਤੇ Hyundai ਕੰਸਟਰਕਸ਼ਨ ਬਣਾਈ। ਉਸ ਦੀ ਦੂਰ-ਅੰਦੇਸ਼ੀ ਅਤੇ ਸਖਤ ਮਿਹਨਤ ਨੇ ਉਸ ਨੂੰ ਵੱਡੇ ਸਰਕਾਰੀ ਪ੍ਰੋਜੈਕਟ ਜਿੱਤਣ ਵਿੱਚ ਮਦਦ ਕੀਤੀ। ਕੋਰੀਆ ਦੇ ਬੁਨਿਆਦੀ ਢਾਂਚੇ ਨੂੰ ਮੁੜ ਤੋਂ ਮਜ਼ਬੂਤ ਬਣਾਉਣ ਲਈ ਉਸਨੇ ਅਹਿਮ ਭੂਮਿਕਾ ਨਿਭਾਈ। ਪਰ ਉਸ ਦਾ ਅਸਲ ਸੁਪਨਾ ਤਾਂ ਆਪਣੀਆਂ ਕਾਰਾਂ ਬਣਾਉਣਾ ਸੀ। 1967 ਵਿੱਚ ਬਹੁਤ ਸਾਰੇ ਸ਼ੱਕਾਂ ਅਤੇ ਵਿਰੋਧ ਦੇ ਬਾਵਜੂਦ ਚੁੰਗ ਨੇ Hyundai ਮੋਟਰ ਕੰਪਨੀ ਦੀ ਸਥਾਪਨਾ ਕੀਤੀ।
ਲੋਕਾਂ ਨੇ ਕਿਹਾ ਕਿ ਇਹ ਪਾਗਲਪਨ ਹੈ। ਕੋਰੀਆ ਕੋਲ ਕਾਰਾਂ ਬਣਾਉਣ ਲਈ ਕੋਈ ਟੈਕਨੋਲੋਜੀ ਨਹੀਂ ਸੀ, ਪੈਸਾ ਨਹੀਂ ਸੀ ਅਤੇ ਕੋਈ ਤਜਰਬਾ ਨਹੀਂ ਸੀ। ਪਰ ਚੁੰਗ ਦੇ ਅੰਦਰ ਇੱਕ ਅਟੁੱਟ ਵਿਸ਼ਵਾਸ ਸੀ। ਉਸ ਨੇ ਵਿਦੇਸ਼ੀ ਮਾਹਿਰਾਂ ਨੂੰ ਭਰਤੀ ਕੀਤਾ ਅਤੇ ਆਪਣੀ ਟੀਮ ਨੂੰ ਦਿਨ-ਰਾਤ ਕੰਮ ਕਰਨ ਲਈ ਪ੍ਰੇਰਿਤ ਕੀਤਾ। ਪੈਸਾ ਮੁਸ਼ਕਲ ਨਾਲ ਮਿਲਦਾ ਸੀ, ਤਕਨੀਕੀ ਗਿਆਨ ਹੌਲੀ-ਹੌਲੀ ਆ ਰਿਹਾ ਸੀ, ਪਰ ਚੁੰਗ ਦਾ ਇਰਾਦਾ ਪੱਥਰ ਵਾਂਗ ਮਜ਼ਬੂਤ ਸੀ। ਕਈ ਵਾਰ ਅਜਿਹਾ ਲੱਗਿਆ ਕਿ ਸਭ ਕੁਝ ਖਤਮ ਹੋ ਜਾਵੇਗਾ। ਇੱਕ ਵਾਰ ਜਦੋਂ ਫੰਡ ਖਤਮ ਹੋ ਗਏ, ਤਾਂ ਉਸਨੇ ਆਪਣੀ ਨਿੱਜੀ ਜਾਇਦਾਦ ਵੇਚ ਕੇ ਕੰਪਨੀ ਨੂੰ ਬਚਾਇਆ। ਲੰਮੀ ਅਤੇ ਸਖਤ ਮਿਹਨਤ ਤੋਂ ਬਾਅਦ 1975 ਵਿੱਚ Hyundai ਨੇ ਪਹਿਲੀ ਆਪਣੀ ਮਾਡਲ ਕਾਰ ਪੋਨੀ ਪੇਸ਼ ਕੀਤੀ। ਇਹ ਇੱਕ ਸੰਖੇਪ ਕਾਰ ਸੀ, ਜਿਸ ਦਾ ਡਿਜ਼ਾਈਨ ਇੱਕ ਇਟਾਲੀਅਨ ਡਿਜ਼ਾਈਨਰ ਨੇ ਤਿਆਰ ਕੀਤਾ ਸੀ। ਪੋਨੀ ਨਾ ਸਿਰਫ਼ ਕੋਰੀਆ ਦੀ ਵੱਡੇ ਪੱਧਰ 'ਤੇ ਤਿਆਰ ਕੀਤੀ ਗਈ ਕਾਰ ਸੀ, ਸਗੋਂ ਇਹ ਕੋਰੀਆ ਦੇ ਆਤਮ-ਵਿਸ਼ਵਾਸ ਦਾ ਪ੍ਰਤੀਕ ਵੀ ਬਣੀ। ਇਸ ਦੇ 90% ਪਾਰਟਸ ਕੋਰੀਆ ਵਿੱਚ ਹੀ ਬਣੇ ਸਨ। ਪੋਨੀ ਨੂੰ ਘਰੇਲੂ ਬਾਜ਼ਾਰ ਵਿੱਚ ਵੱਡੀ ਸਫਲਤਾ ਮਿਲੀ, ਕਿਉਂਕਿ ਇਹ ਕਿਫਾਇਤੀ, ਭਰੋਸੇਯੋਗ ਅਤੇ ਕੋਰੀਆ ਦੀਆਂ ਸੜਕਾਂ ਲਈ ਢੁਕਵੀਂ ਸੀ। ਇਸ ਸਫਲਤਾ ਨੇ Hyundai ਨੂੰ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਦਮ ਰੱਖਣ ਦਾ ਹੌਸਲਾ ਦਿੱਤਾ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸ਼ੁਰੂਆਤੀ ਸਾਲ ਕਾਫ਼ੀ ਚੁਣੌਤੀਪੂਰਨ ਸਨ। Hyundai ਨੂੰ ਗੁਣਵੱਤਾ ਅਤੇ ਬ੍ਰਾਂਡ ਜਾਗਰੂਕਤਾ ਦੇ ਮਾਮਲੇ ਵਿੱਚ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ। ਪਰ ਚੁੰਗ ਯੂ-ਯੁੰਗ ਦਾ ਇੱਕ ਸਪੱਸ਼ਟ ਕਾਰੋਬਾਰੀ ਫ਼ਲਸਫ਼ਾ ਸੀ: ਸਖਤ ਮਿਹਨਤ, ਸਾਵਧਾਨੀਪੂਰਵਕ ਯੋਜਨਾਬੰਦੀ ਅਤੇ ਸਕਾਰਾਤਮਕ ਸੋਚ। ਉਸ ਨੇ ਗੁਣਵੱਤਾ ਵਿੱਚ ਲਗਾਤਾਰ ਸੁਧਾਰ ਕਰਨ, ਨਵੀਂ ਟੈਕਨੋਲੋਜੀ ਵਿੱਚ ਨਿਵੇਸ਼ ਕਰਨ ਅਤੇ ਗਾਹਕਾਂ ਦੀਆਂ ਲੋੜਾਂ ਨੂੰ ਸਮਝਣ 'ਤੇ ਜ਼ੋਰ ਦਿੱਤਾ। ਉਸ ਦਾ ਮੰਨਣਾ ਸੀ ਕਿ ਸਮਾਂ ਇੱਕ ਬਰਾਬਰ ਦਿੱਤੀ ਗਈ ਪੂੰਜੀ ਹੈ ਅਤੇ ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜੋ ਇਸ ਦੀ ਸਹੀ ਵਰਤੋਂ ਕਰਦੇ ਹਨ। ਹੌਲੀ-ਹੌਲੀ Hyundai ਨੇ ਆਪਣੀ ਗੁਣਵੱਤਾ ਅਤੇ ਕੀਮਤ ਦੇ ਸੁਮੇਲ ਨਾਲ ਦੁਨੀਆ ਭਰ ਦੇ ਗਾਹਕਾਂ ਦਾ ਵਿਸ਼ਵਾਸ ਜਿੱਤ ਲਿਆ। ਅੱਜ Hyundai ਇੱਕ ਗਲੋਬਲ ਪਾਵਰਹਾਊਸ ਹੈ, ਜੋ ਕਿ ਆਪਣੀ ਨਵੀਨਤਾ, ਡਿਜ਼ਾਈਨ ਅਤੇ ਭਰੋਸੇਯੋਗਤਾ ਲਈ ਜਾਣੀ ਜਾਂਦੀ ਹੈ। ਚੁੰਗ ਯੂ-ਯੁੰਗ ਦੀ ਦੂਰ-ਅੰਦੇਸ਼ੀ ਅਤੇ ਅਣਥੱਕ ਮਿਹਨਤ ਨੇ ਇੱਕ ਸਥਾਨਕ ਕਾਰ ਕੰਪਨੀ ਨੂੰ ਇੱਕ ਅੰਤਰਰਾਸ਼ਟਰੀ ਸਫਲਤਾ ਦੀ ਕਹਾਣੀ ਵਿੱਚ ਬਦਲ ਦਿੱਤਾ। ਚੁੰਗ ਯੂ-ਯੁੰਗ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਵੱਡੇ ਸੁਪਨੇ ਦੇਖਣ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ। ਮੁਸ਼ਕਲਾਂ ਜ਼ਰੂਰ ਆਉਣਗੀਆਂ, ਪਰ ਦ੍ਰਿੜ੍ਹ ਇਰਾਦੇ ਅਤੇ ਅਟੁੱਟ ਵਿਸ਼ਵਾਸ ਨਾਲ ਕੋਈ ਵੀ ਰੁਕਾਵਟ ਅਸੰਭਵ ਨਹੀਂ ਹੈ। ਕੀ ਤੁਹਾਡੇ ਅੰਦਰ ਵੀ ਕੋਈ ਅਜਿਹਾ ਸੁਪਨਾ ਪਲ ਰਿਹਾ ਹੈ? ਕੀ ਤੁਸੀਂ ਵੀ ਆਪਣੀ ਕਿਸਮਤ ਲਿਖਣਾ ਚਾਹੁੰਦੇ ਹੋ? ਚੁੰਗ ਯੂ-ਯੁੰਗ ਦੀ ਕਹਾਣੀ ਤੋਂ ਪ੍ਰੇਰਨਾ ਲਓ, ਹਿੰਮਤ ਕਰੋ, ਸ਼ੁਰੂਆਤ ਕਰੋ ਅਤੇ ਕਦੇ ਵੀ ਹਾਰ ਨਾ ਮੰਨੋ। ਤੁਹਾਡਾ ਸੁਪਨਾ ਤੁਹਾਡੀ ਉਡੀਕ ਕਰ ਰਿਹਾ ਹੈ।